ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਮੈਂ ਮਾਨਸਾ ਕੈਂਚੀਆਂ ਤੇ ਖੜਾਂਗਾ। ਤੁਹਾਨੂੰ ਸਾਰਿਆਂ ਨੂੰ ਪਤਾ ਸਭਾ ਦੇ ਦਿਨ ਚੱਲ ਰਹੇ ਨੇ, ਸੰਗਤ ਸਰਹੰਦ ਜਾ ਰਹੀ ਹੈ। ਸਰਹੰਦ ਜਾਣ ਵਾਲੇ ਵਾਸਤੇ ਥਾਂ ਥਾਂ ਤੇ ਲੰਗਰ ਲਾਏ ਜਾਂਦੇ ਨੇ, ਚਾਹ ਪਾਣੀ ਦੇ, ਹੋਰ ਵੱਖ-ਵੱਖ ਤਰ੍ਹਾਂ ਦੇ। ਪਰ ਇੱਕ ਤੁਹਾਨੂੰ ਅਲੱਗ ਤਰ੍ਹਾਂ ਦਾ ਲੰਗਰ ਦਿਖਾਉਣਾ ਜੋ ਅੱਜ ਕੱਲ੍ਹ ਲੋੜ ਹੈ ਸਾਡੀ ਕੌਮ ਨੂੰ। ਮਾਨਸਾ ਕੈਂਚੀਆਂ ਦੇ ਉੱਤੇ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ ਜੀ, ਤੁਸੀਂ ਸਾਹਮਣੇ ਪੜ੍ਹ ਸਕਦੇ ਹੋ ਦਸਤਾਰਾਂ ਦਾ ਲੰਗਰ। ਤੇ ਇਹ ਬਾਈ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਇਹਨਾਂ ਦਿਨਾਂ ਦੇ ਵਿੱਚ ਦਸਤਾਰਾਂ ਦਾ ਲੰਗਰ ਲਾ ਰਹੇ ਨੇ ਤੇ ਸਾਰੀ ਗੱਲਬਾਤ ਕਰਾਂਗੇ, ਦਸਤਾਰਾਂ ਕੋਲੋਂ ਦਿੰਦੇ ਨੇ, ਕੀ ਸ਼ਰਤ ਹੈ, ਕਿਵੇਂ ਬੰਨ੍ਹਦੇ ਨੇ, ਕਿੰਨੀਆਂ ਕੁ ਬੰਨ੍ਹ ਦਿੰਦੇ ਨੇ, ਸਾਰੀ ਗੱਲਬਾਤ ਆਪਾਂ ਬਾਈ ਹੋਣਾ ਨਾਲ ਕਰਾਂਗੇ। ਤੇ ਨਾਲ ਇਹਨਾਂ ਨੇ ਪ੍ਰਸਾਦੇ ਦਾ ਵੀ ਲੰਗਰ ਲਾਇਆ, ਉਹ ਵੀ ਇੱਕ ਵੱਖਰਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਾਂ ਬਾਈ ਹੋਣਾ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਗੁਰਵਿੰਦਰ ਸਿੰਘ। ਆਪਾਂ ਮਾਨਸਾ ਕੈਂਚੀਆਂ ਤੇ ਖੜੇ ਆਂ ਜੀ ਮਕਰਾਣਾ।
ਹਾਂਜੀ, ਇਹ ਦਸਤਾਰਾਂ ਦਾ ਤੁਸੀਂ ਲੰਗਰ ਲਾਇਆ, ਬੜੀ ਖੁਸ਼ੀ ਹੋਈ ਦੇਖ ਕੇ ਜੀ।
ਹਾਂਜੀ
ਇਹ ਹਰ ਸਾਲ ਲਾਉਣੇ ਹੋ?
ਹਾਂਜੀ, ਹਰ ਸਾਲ ਛੇ ਸੱਤ ਸਾਲ ਹੋ ਗਏ ਜੀ ਲਾਉਂਦੇ ਨੂੰ ਤੇ।
ਛੇ ਸੱਤ ਸਾਲ ਹੋ ਗਏ ਆ, ਮੈਂ ਪਹਿਲਾਂ ਵੀ ਸੁਣਿਆ ਸੀ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਫਿਰ ਜਿਹੜੀਆਂ ਦਸਤਾਰਾਂ ਇਹ ਫਿਰ ਕੋਲੋਂ ਤੁਸੀਂ ਦਿੰਦੇ ਹੋ ਨਵੀਆਂ?
ਹਾਂਜੀ, ਸਾਡੇ ਕੋਲੋਂ ਬਾਕੀ ਸੰਗਤ ਲੈ ਆਉਂਦੇ ਜੀ, ਸਹਿਯੋਗ ਨਾਲ ਹੀ ਆ ਸਾਰਿਆਂ ਦੇ ਜੀ।
ਅੱਛਾ
ਹਾਂਜੀ, ਇੱਥੋਂ ਨੇੜੇ ਤੇੜੇ ਪਿੰਡਾਂ ਚੋਂ ਸੰਗਤ ਲੈ ਜਾਂਦੀ ਹੈ ਜੀ ਦਸਤਾਰਾਂ।
ਅੱਛਾ, ਇਹ ਦਸਤਾਰ ਫਿਰ ਕੋਈ ਵੀ ਸਜਾ ਸਕਦਾ ਹੈ, ਕੋਈ ਤੁਹਾਡੀ ਸ਼ਰਤ ਹੁੰਦੀ ਹੈ ਜੀ?
ਜਿਹੜੇ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਜੀ ਸ਼ਰਧਾਲੂ, ਜ਼ਿਆਦਾਤਰ ਉਹੀ ਸਜਾਉਂਦੇ ਨੇ।
ਅੱਛਾ,
ਜਿਹੜੇ ਮੁੰਡੇ ਬਿਨਾਂ ਦਸਤਾਰਾਂ ਤੋਂ ਆਉਂਦੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਦਸਤਾਰ ਸਜਾ ਕੇ ਜਾਓ। ਇੱਕੋ ਹੀ ਸ਼ਰਤ ਹੈ ਬਸ, ਦਸਤਾਰ ਤਾਂ ਫ੍ਰੀ ਹੈ, ਬੰਨ੍ਹ ਕੇ ਵੀ ਅਸੀਂ ਆਪ ਦਿੰਨੇ ਆ ਵੀ ਉੱਥੇ ਬੰਦਾ ਜਿੰਨੇ ਦਿਨ ਰਹੇ ਚਲ ਘੱਟੋ ਘੱਟ ਉਦੋਂ ਦਾ ਦਸਤਾਰ ਬੰਨ੍ਹ ਕੇ ਰੱਖੇ ਜੀ ਉਹ।
ਹਾਂ, ਉਹਨੇ ਦਿਨ ਦਸਤਾਰ ਆ ਜਿਹੜੀ ਸਜਾ ਕੇ ਰੱਖੇ।
ਬਿਲਕੁਲ ਜੀ, ਇੱਕੋ ਹੀ ਬੇਨਤੀ ਹੈ ਬਸ ਉਹਨਾਂ ਨੂੰ। ਹਾਂਜੀ,
ਠੀਕ ਹੈ। ਕਿੰਨੀਆਂ ਕੁ ਦਸਤਾਰਾਂ ਤੁਸੀਂ ਆਏ ਸਾਲ ਲਾਉਣਾ, ਤੁਹਾਡਾ ਤਜਰਬਾ, ਕਿੰਨੀਆਂ ਕੁ ਦਸਤਾਰਾਂ?
ਇੱਕ ਦਿਨ ਚ ਸੌ ਕੁ ਬੰਨ੍ਹਦੇ ਜੀ, ਦੋ ਦਿਨ ਚੱਲਦਾ ਜੀ ਲੰਗਰ। ਹਾਂਜੀ ਹਾਂਜੀ,
ਅੱਛਾ, ਦੋ ਦਿਨ ਚੱਲਦਾ। ਨਹੀਂ, ਦੋ ਦਿਨ ਤਾਂ ਕੰਮ ਹਲੇ ਦਿਨ ਗਾਹਾਂ ਦੋ ਤਿੰਨ ਦਿਨ ਹੋਰ ਚੱਲੂਗਾ।
ਉਹ ਫਿਰ ਲੰਗਰ ਹੋਰ ਚੱਲਦੇ ਰਹਿੰਦੇ ਜੀ, ਦਸਤਾਰਾਂ ਜਿੰਨੀਆਂ ਆਉਂਦੀਆਂ ਰਹਿੰਦੀਆਂ ਉਨੀਆਂ ਬੰਨ੍ਹ ਦਿੰਦੇ ਜੀ।
ਠੀਕ ਹੈ, ਦੋ ਤਿੰਨ ਦਿਨ ਦਸਤਾਰਾਂ ਚੱਲਦਾ, ਫਿਰ ਬਾਕੀ ਲੰਗਰ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ,
ਤੇ ਫਿਰ ਬੰਨਣ ਵਾਲੇ ਬਾਈ ਕੌਣ ਹੈ ਜਿਹੜੇ ਬਾਈ ਉਹ ਬੰਨ ਰਿਹਾ?
ਨਹੀਂ ਆਪ ਹੀ ਤੇਜਿੰਦਰ ਸਿੰਘ ਖਾਲਸਾ ਜੀ ਨੇ, ਇਹ ਫਤਿਹਗੜ੍ਹ ਸਾਹਿਬ ਜਾ ਕੇ ਵੀ ਦਸਤਾਰਾਂ ਦਾ ਲੰਗਰ ਲਾਉਂਦੇ ਨੇ ਜੀ, ਉੱਥੇ ਵੀ ਸੇਵਾ ਕਰਦੇ ਨੇ।
ਅੱਛਾ
ਤੇ ਬਾਕੀ ਇੱਥੋਂ ਆਪ ਸੰਗਤ ਬੰਨ੍ਹ ਦਿੰਦੀ ਹੈ ਜੀ ਦਸਤਾਰਾਂ, ਜਿਹੜੇ ਮੁੰਡੇ ਹੁੰਦੇ ਆ ਨੇੜੇ ਪਿੰਡ ਦੇ ਜਾਂ ਹੋਰ ਇੱਥੋਂ ਨੇੜੇ।
ਵੀਰੇ, ਬਹੁਤ ਵਧੀਆ ਉਪਰਾਲਾ ਤੁਹਾਡਾ ਯਾਰ, ਹਨਾ। ਅੱਜ ਸਾਡੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਵੱਲ ਆਉਣ ਦੀ ਲੋੜ ਆ, ਦਸਤਾਰ ਸਜਾਉਣ।
ਜ਼ਰੂਰੀ ਹੈ ਜੀ, ਖਾਣ ਵਾਲੇ ਲੰਗਰ ਤਾਂ ਚਲੋ ਸਾਰੇ ਲੱਗਦੇ ਨੇ, ਇਹ ਲੰਗਰ ਸਾਰਿਆਂ ਨਾਲੋਂ ਜ਼ਰੂਰੀ ਹੈ ਵੀ ਦਸਤਾਰਾਂ ਕਰਕੇ ਸ਼ਹੀਦੀਆਂ ਹੋਈਆਂ ਤੇ ਦਸਤਾਰ ਬੰਨ੍ਹ ਕੇ ਬੰਦਾ ਜਾਵੇ ਜੀ ਉੱਥੇ, ਸਭ ਤੋਂ ਮੇਨ ਜ਼ਰੂਰੀ ਗੱਲ।
ਬਿਲਕੁਲ। ਇਹ ਤੁਹਾਡੇ ਕਿਵੇਂ ਮਨ ਚ ਆਇਆ ਵੀਰੇ ਸ਼ੁਰੂ ਚ?
ਬਸ ਇਹ ਲਾ ਲਓ ਖਾਲਸਾ ਜੀ ਦਾ ਉਪਰਾਲਾ, ਇਹਨਾਂ ਨੇ ਬਿਠਾਇਆ ਦਿਮਾਗ 'ਚ ਸਾਡੇ ਵੀ ਇਹ ਚੀਜ਼ ਜ਼ਰੂਰੀ ਆ, ਆਪ ਵੀ ਹੈਗਾ ਸੀ ਖਿਆਲ, ਸਹਿਯੋਗ ਨਾਲ ਹੀ ਆ ਬਾਕੀ ਸਾਰਿਆਂ ਦੇ, ਜਦੋਂ ਸੰਗਤ ਸਪੋਰਟ ਕਰਦੀ ਹੈ ਫਿਰ ਸਾਰਾ ਕੁਝ ਹੋ ਜਾਂਦਾ।
ਹਾਂ ਬਿਲਕੁਲ। ਆਹ ਲਓ ਮਿੱਤਰੋ, ਅੱਗੇ ਦੀ ਅੱਗੇ ਸਾਂਝੀ ਇਹ ਚੀਜ਼ ਜ਼ਰੂਰ ਕਰ ਦਿਓ। ਕਿੰਨਾ ਵਧੀਆ ਬਾਈ ਹੋਰਾਂ ਦਾ ਉਪਰਾਲਾ ਵੀ ਸਰਹੰਦ ਜਾਣ ਵਾਲੇ, ਫਤਿਹਗੜ੍ਹ ਸਾਹਿਬ ਧਰਤੀ ਦੇ ਸਭਾ ਤੇ ਜਾਣ ਵਾਲੀ ਸੰਗਤ ਦਸਤਾਰ ਸਜਾ ਕੇ ਜਾਵੇ, ਜਿੰਨੇ ਦਿਨ ਉੱਥੇ ਰਵੇ ਸਿਰ ਤੇ ਦਸਤਾਰ ਰੱਖੇ। ਬਾਕੀ ਉੱਥੇ ਵੀ ਜੇ ਕਿਸੇ ਨੂੰ ਬੰਨਣੀ ਨਹੀਂ ਆਉਂਦੀ ਤਾਂ ਉੱਥੇ ਵੀ ਕੈਂਪ ਲੱਗੇ ਹੁੰਦੇ, ਤੁਸੀਂ ਉੱਥੋਂ ਬਣਾ ਸਕਦੇ ਹੋ, ਹਨਾ।
ਬਿਲਕੁਲ ਜੀ, ਉੱਥੇ ਵੀ ਲੱਗੇ ਆ। ਹਾਂਜੀ, ਹੁਣ ਤਾਂ ਕਾਫੀ ਲੱਗਣ ਲੱਗ ਗਏ ਜੀ ਇਸ ਤੋਂ ਬਾਅਦ।
ਹਾਂਜੀ ਹਾਂਜੀ। ਇਸ ਤੋਂ ਇਲਾਵਾ ਤੁਹਾਡਾ ਇੱਕ ਹੋਰ ਵੀ ਲੰਗਰ ਲਾਇਆ ਹੋਇਆ ਜੀ?
ਲੰਗਰ ਜਿਹੜਾ ਅਸੀਂ ਲਾਉਂਦੇ ਆ ਜੀ, ਇਹ ਮਿੱਸੇ ਪ੍ਰਸ਼ਾਦਿਆਂ ਦਾ, ਦੇਸੀ ਘਿਓ ਦੇ ਮਿੱਸੇ ਪ੍ਰਸ਼ਾਦੇ, ਕਹਿਣ ਦਾ ਮਤਲਬ ਬਿਲਕੁਲ ਸਾਦਾ, ਲੰਗਰ, ਕੋਈ ਦਾਲ ਸਬਜ਼ੀ ਨਹੀਂ, ਸਾਦੇ ਮਿੱਸੇ ਪ੍ਰਸ਼ਾਦੇ, ਸਾਦਾ ਛਕੂਗਾ ਅਗਲਾ, ਸਾਦਾ ਸੁਭਾਅ ਰਹੂ ਬੰਦੇ ਦਾ।
ਅੱਛਾ ਜੀ, ਹਾਂ ਹਾਂਜੀ।
ਲੰਗਰ ਵੀ ਅਸੀਂ ਸਾਦੇ ਪ੍ਰਸ਼ਾਦੇ ਤੇ ਚਾਹ ਦਾ ਲੰਗਰ ਲਾਉਂਦੇ ਆ ਸਿਰਫ,
ਅੱਛਾ, ਬੇਸਣ ਮੇਸੀ ਦੇ ਮਿੱਸੇ ਪ੍ਰਸਾਦੇ।
ਤੇ ਸਾਰਾ ਲੰਗਰ ਦੇਸੀ ਘਿਓ 'ਚ ਪੱਕਦਾ ਜੀ ਟੋਟਲ।
ਅੱਛਾ
ਹਾਂ, ਦੇਸੀ ਘਿਓ ਤੋਂ ਬਿਨਾਂ ਕੋਈ ਲੰਗਰ ਨਹੀਂ ਹੈਗਾ ਜੀ।
ਅੱਛਾ, ਦੇਸੀ ਘਿਓ ਦਾ ਇਹ ਸਾਰਾ ਲੰਗਰ ਬਣਾਇਆ ਜਾਂਦਾ, ਤੁਹਾਨੂੰ ਦਿਖਾਉਣੇ ਆ।
ਹਾਂ, ਸਾਰਾ ਲੰਗਰ ਦੇਸੀ ਘਿਓ ਦਾ, ਬੀਬੀਆਂ ਪਿੰਡ ਦੀਆਂ ਆਪ ਹੀ ਸਾਰੀਆਂ ਪਕਾਉਂਦੀਆਂ ਨੇ ਜੀ ਲੰਗਰ। ਤੁਸੀਂ ਦੇਖ ਸਕਦੇ ਹੋ ਸਾਰੀਆਂ ਬੀਬੀਆਂ ਆਪ ਹੀ ਲੱਗੀਆਂ ਹੋਈਆਂ ਨੇ, ਪਿੰਡ ਦੀਆਂ ਬੀਬੀਆਂ ਨੇ।
ਅੱਛਾ, ਠੀਕ ਹੈ। ਬੀਬੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਹ ਕਿਹੜਾ ਪਿੰਡ ਹੈ ਜੀ ਤੁਹਾਡਾ? ਮਾਨਸਾ ਹੀ। ਅੱਛਾ, ਮਾਨਸਾ ਕੈਂਚੀਆਂ ਤੋਂ ਹੀ ਆ ਸਾਰੇ। ਅੱਛਾ, ਇਹ ਆਏ ਸਾਲ ਲਾਉਣੇ ਲੰਗਰ ਜੀ?
ਹਾਂਜੀ ਹਾਂਜੀ।
ਇਹ ਕੀ ਕੀ ਰਲਾਇਆ ਹੋਇਆ ਆਟੇ ਦੇ ਵਿੱਚ ਜੀ?
ਇਹ ਪਿਆਜ਼ ਤੇ ਮੇਥੇ ਤੇ ਵੇਸਣ, ਘਿਓ ਤੇ ਕਣਕ ਦਾ ਆਟਾ।
ਹਾਂ ਹਾਂ ਹਾਂ। ਅੱਛਾ, ਘਿਓ ਵੀ ਦੇਸੀ ਵਰਤਦੇ ਹੋ?
ਹਾਂਜੀ, ਦੇਸੀ ਘਿਓ ਦੇ ਪ੍ਰਸ਼ਾਦੇ ਬਣਦੇ ਆ ਜੀ।
ਕਿੰਨੇ ਦਿਨ ਚੱਲੂਗਾ ਜੀ ਇਹ?
ਆਏ ਸਾਲ ਇਹ ਦੋ ਦਿਨ, ਕੱਲ੍ਹ ਨੂੰ ਵੀ ਤੇ ਅੱਜ ਵੀ।
ਅੱਛਾ ਅੱਛਾ, ਦੋ ਦਿਨ ਇਹ ਲੰਗਰ ਹੈ ਜਿਹੜਾ ਚੱਲੂਗਾ। ਦੇਖੋ ਜੀ, ਮਿੱਸੇ ਪ੍ਰਸਾਦੇ, ਬੇਸਣ ਵਿੱਚ ਮੇਥੇ, ਹੋਰ ਸਾਰਾ ਕੁਝ ਰਲਾ ਕੇ। ਤੇ ਉਹ ਦੇਖੋ ਜੀ, ਦੇਸੀ ਘਿਓ ਲੱਗ ਰਿਹਾ। ਆਹ ਦੇਖੋ ਜੀ, ਦੇਸੀ ਘਿਓ ਦੇ ਪ੍ਰਸਾਦੇ ਸੰਗਤ ਵਾਸਤੇ ਇੱਕ ਸਿੰਪਲ ਵੀ ਕਹਿ ਸਕਦੇ ਹਾਂ ਤੇ ਇੱਕ ਵਧੀਆ ਖੁਰਾਕ ਵੀ ਆਪਾਂ ਕਹਿ ਸਕਦੇ ਹਾਂ। ਤੇ ਅੱਛਾ ਬਾਈ ਜੀ, ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਉਹਦਾ ਕਰਕੇ ਜਿਵੇਂ ਮੰਨ ਲਾ ਸ਼ਹਿਰ ਕਰਕੇ ਹਨਾ ਬੀਬੀਆਂ ਘਟ ਜਾਂਦੀ ਆ ਸੇਵਾ ਕਰਨ।
ਹਾਂਜੀ, ਬੀਬੀਆਂ ਤਾਂ ਸੇਵਾ ਕਰਦੀਆਂ ਨੇ, ਨਾਲ ਨਾਲ ਹੁਣ ਮਸ਼ੀਨਾਂ ਲਿਆਂਦੀਆਂ ਜੀ ਦਿੱਲੀ ਤੋਂ ਇਹ, ਜਿਹਦੇ 'ਚ ਆਟਾ ਗੁੰਨਣ ਲਈ ਮਸ਼ੀਨ, ਆਟਾ ਪੈਂਦਾ ਇਹਦੇ 'ਚ, ਸਾਰਾ ਮਟੀਰੀਅਲ ਪੈਂਦਾ ਨਾਲ ਮੇਥੀ ਤੇ ਗੰਢੇ, ਤੇ ਇਹ ਆਟਾ ਗੁੰਨ ਦਿੰਦੀ ਹੈ ਮਸ਼ੀਨ, ਆਟਾ ਇੱਥੇ ਆ ਜਾਂਦਾ।
ਅੱਛਾ ਜੀ, ਠੀਕ ਹੈ। ਹਾਂ
ਇਸ ਤੋਂ ਬਾਅਦ ਆਹ ਮਸ਼ੀਨ ਹੈ ਜਿਹੜੀ ਪੇੜਾ ਕਰਦੀ ਹੈ ਉਹਦਾ।
ਹਾਂ। ਅੱਛਾ, ਪੇੜਾ ਕਰਦੀ ਆਟੇ ਦਾ।
ਹਾਂਜੀ, ਇਹ 'ਚੋਂ ਪੇੜਾ ਨਿਕਲ ਜਾਂਦਾ ਜੀ ਥੱਲੇ ਬਣ ਕੇ, ਉੱਤੋਂ ਆਟਾ ਪਾ ਦਈਦਾ ਗੁੰਨਿਆ ਹੋਇਆ।
ਠੀਕ ਹੈ
ਤੇ ਇਸ ਤੋਂ ਬਾਅਦ ਪੇੜਾ ਜਿਹੜਾ ਆਹ ਮਸ਼ੀਨ 'ਚ ਜਾਂਦਾ ਜੀ, ਇੱਥੋਂ ਵਿਲ ਕੇ ਇਹ ਪੇੜਾ ਆਪਣੇ ਆਪ ਚੱਕਰੀ ਤੋਂ ਘੁੰਮ ਕੇ ਰੋਟੀ ਬਣ ਕੇ ਇੱਧਰ ਦੀ ਬਾਹਰ ਆ ਜਾਂਦੀ ਹੈ ਜੀ।
ਠੀਕ ਹੈ। ਹੂੰ। ਅੱਛਾ, ਤੇ ਸਾਰੇ ਸੈਟਅਪ ਲਾਇਆ ਹੋਇਆ, ਤਿੰਨੇ ਹੀ ਮਸ਼ੀਨਾਂ।
ਹਾਂ, ਸਾਰਾ ਸ਼ੁੱਧ ਸ਼ੁੱਧਤਾ ਵਾਲਾ ਕੰਮ ਹੈ ਜੀ ਸਾਰਾ।
ਠੀਕ ਹੈ। ਆਟਾ ਗੁੰਨਿਆ ਆ, ਮਸ਼ੀਨ ਆਟਾ ਗੁੰਨਦੀ ਆ, ਪੇੜਾ ਵੀ ਮਸ਼ੀਨ ਕਰਦੀ ਆ, ਰੋਟੀ ਵੀ ਬਣਾਉਂਦੀ ਆ।
ਹਾਂਜੀ, ਪੇੜਾ ਵੀ ਕਰਦੀ ਹੈ, ਰੋਟੀ ਵੀ ਪਕਾਉਂਦੀ ਹੈ ਜੀ, ਰੋਟੀ ਵੀ ਬਣਾਉਂਦੀ ਹੈ।
ਇਹ ਫਿਰ ਬਾਈ ਤੁਸੀਂ ਆਪਦੀਆਂ ਲੈ ਰੱਖੀਆਂ?
ਹਾਂਜੀ, ਇਹ ਦਿੱਲੀ ਤੋਂ ਲਿਆਂਦੀ ਮਸ਼ੀਨ ਐਤਕੀ,
ਕਿੰਨੇ ਕੁ ਦਾ ਪ੍ਰੋਜੈਕਟ ਹੋ ਬਾਈ ਇਹ ਹੈ? ਅੱਛਾ, ਛੇ ਲੱਖ ਦਾ ਇਹ ਸਾਰਾ ਸਿਸਟਮ ਹੈ।
ਛੇ ਲੱਖ ਦਾ ਪ੍ਰੋਜੈਕਟ। ਹਾਂਜੀ ਹਾਂਜੀ,
ਤੇ ਕਿੰਨੇ ਕੁ ਪ੍ਰਸਾਦੇ ਘੰਟੇ 'ਚ ਬਾਈ ਬਣਾਉਂਦੀ ਇਹ?
ਇਹ ਸੱਤ ਸੌ ਪ੍ਰਸ਼ਾਦੇ ਬਣਾਉਂਦੀ ਹੈ ਘੰਟੇ 'ਚ।
ਸੱਤ ਸੌ ਪ੍ਰਸਾਦਾ ਇੱਕ ਘੰਟੇ 'ਚ।
ਹਾਂਜੀ ਹਾਂਜੀ ਹਾਂਜੀ,
ਲੋ ਵੀ ਮਿੱਤਰੋ, ਆਹ ਦੇਖੋ, ਚਲੋ ਤਕਨੀਕ ਹੁਣ ਇੱਧਰ ਵੀ ਆ ਗਈ ਹਨਾ। ਮੰਨ ਲਓ ਚਲੋ ਲਾਹਾ ਲੈਣਾ ਚਾਹੀਦਾ ਹਨਾ ਵਿਗਿਆਨਿਕ ਯੁੱਗ ਦਾ। ਤੇ ਬਹੁਤ ਵਧੀਆ ਬਾਈ ਤੁਹਾਡਾ ਉਪਰਾਲਾ, ਬਹੁਤ ਬਹੁਤ ਧੰਨਵਾਦ ਬਾਈ।
ਬਿਲਕੁਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।